ਤੁਸੀਂ ਦੇਖ ਰਹੇ ਹੋ Dainik Savera. ਅੱਜ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਇੱਕ ਬਹੁਤ ਵੱਡਾ ਹੀ ਸਮੱਸਿਆ ਬਣ ਚੁੱਕਾ ਵਾ। ਜਦੋਂ ਆਪਾਂ ਪੋਲੀਟੀਕਲ ਕਿਸੇ ਵਿਅਕਤੀ ਨਾਲ ਗੱਲ ਕਰਦੇ ਹਾਂ ਤਾਂ ਇੱਕ ਦੂਸਰੀ ਤੇ ਪਾਰਟੀ ਦੇ ਉੱਤੇ ਚਿੱਕੜ ਸੁੱਟ ਕੇ ਆਪਣਾ ਫਰਜ਼ ਨਿਭਾਈ ਜਾ ਰਹੇ ਨੇ, ਲੇਕਿਨ ਅਸਲ ਨਸ਼ੇ ਦੀ ਸਮੱਸਿਆ ਕੀ ਹੈ, ਕਦੀ ਆਪਾਂ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਜਾਂ ਕਰ ਹੀ ਨਹੀਂ ਰਹੇ। ਅੱਜ ਇਹ ਇੰਟਰਵਿਊ ਉਹਨਾਂ ਮਾਂ-ਬਾਪ ਵਾਸਤੇ ਬਹੁਤ ਅਹਿਮ ਹੋਣ ਵਾਲੀ ਹੈ ਕਿ ਜਿਨ੍ਹਾਂ ਦੇ ਬੱਚੇ ਨਸ਼ਾ ਕਰ ਰਹੇ ਆ। ਲੇਕਿਨ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਨਸ਼ੇ ਨੂੰ ਖਤਮ ਕਰਨ ਵਾਸਤੇ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ। ਜੇ ਆਪਾਂ ਗੱਲ ਕਰੀਏ, ਬਹੁਤ ਸਾਰੀਆਂ ਜਥੇਬੰਦੀਆਂ ਨੇ ਨਸ਼ਾ ਛੁਡਾਊ ਕੇਂਦਰ ਖੋਲ੍ਹ ਰੱਖਿਆ, ਲੇਕਿਨ ਫਿਰ ਵੀ ਅਸਫਲ ਆ। ਉਹਦਾ ਰੀਜ਼ਨ ਕੀ ਹੈ? ਨਸ਼ਾ ਬੱਚੇ ਕਿਉਂ ਕਰ ਰਹੇ ਨੇ? ਜੇ ਬੱਚੇ ਦਾ ਨਸ਼ਾ ਛਡਾਉਣਾ ਤੇ ਉਹ ਕਿਸ ਤਰੀਕੇ ਨਾਲ ਆਪਾਂ ਛੁਡਾ ਸਕਦੇ ਹਾਂ? ਸੋ ਇਹਨਾਂ ਤਮਾਮ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਅੰਮ੍ਰਿਤ ਗਿੱਲ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਅੰਮ੍ਰਿਤ ਗਿੱਲ ਜੀ, ਤੁਹਾਡਾ Dainik Savera ਦਾ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਮੈਂ ਚਾਹਾਂਗਾ ਕਿ ਤੁਸੀਂ ਆਪਣੇ ਬਾਰੇ ਦੱਸੋ, ਕੁਆਲੀਫਿਕੇਸ਼ਨ ਔਰ ਇਸ ਮੁੱਦੇ ਨੂੰ ਚੁਣਿਆ। ਤੇ ਮੈਂ ਦਰਸ਼ਕਾਂ ਨੂੰ ਇਹ ਵੀ ਗੱਲ ਦੱਸਣੀ ਚਾਹੁੰਦਾ ਕਿ ਇਹ ਮਿਸ਼ਨ ਜਿਹੜਾ ਚਲਾ ਰਹੇ ਨੇ, ਇਹਨਾਂ ਨੇ ਨੰਗੇ ਪੈਰ ਇਹ ਤਿੰਨ ਮਹੀਨੇ ਤੋਂ ਲੋਕਾਂ ਦੇ ਵਿੱਚ ਵਿਚਰ ਕੇ ਤੇ ਨਸ਼ਾ ਛਡਾਉਣ ਵਾਸਤੇ ਇੱਕ ਮੈਸੇਜ ਦੇ ਰਹੇ ਨੇ ਤੇ ਲੋਕਾਂ ਨੂੰ ਨਾਲ ਲਾਮਬੰਦ ਕਰ ਰਹੇ ਨੇ ਤਾਂ ਜੋ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ। ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ, ਕੀ ਤੁਹਾਡੀ ਕੁਆਲੀਫਿਕੇਸ਼ਨ ਆ, ਕਿੱਥੋਂ ਨੂੰ ਬਿਲੋਂਗ ਕਰਦੇ ਹੋ?
ਮੈਂ ਪਟਿਆਲੇ ਤੋਂ ਆ ਤੇ ਮੇਰੇ ਪੇਰੈਂਟਸ ਪਟਿਆਲੇ ਆ ਰਹਿੰਦੇ ਆ ਤੇ ਮੈਂ ਵਿਆਹੀ ਬਠਿੰਡੇ ਆ। ਮੇਰੀ ਸਕੂਲਿੰਗ ਜਿਹੜੀ ਹੈ ਇਨੀਸ਼ੀਅਲ ਤਾਂ ਕੈਲ ਕਲਕੱਤਾ, ਰਾਜਸਥਾਨ ਤੇ ਫਿਰ ਪਟਿਆਲੇ ਆ ਤੇ ਗ੍ਰੈਜੂਏਸ਼ਨ ਮੇਰੀ ਪਟਿਆਲੇ ਹੋਈ ਆ। ਉਸ ਤੋਂ ਬਾਅਦ ਗ੍ਰੈਜੂਏਸ਼ਨ ਤੋਂ ਬਾਅਦ ਮੈਂ ਐਮ ਬੀ ਏ ਕੀਤੀ, ਡੀ ਫਾਰਮੇਸੀ ਕੀਤੀ, ਐਲ ਐਲ ਬੀ ਕੀਤੀ। ਮੈਂ ਲਾਇਰ ਆ, ਮੈਂਬਰ ਲੋਕ ਅਦਾਲਤ ਆ।
ਆਪਾਂ ਜਿਸ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ ਕਿ ਅੱਜ ਦਾ ਨੌਜਵਾਨ ਜਿਹੜਾ ਵਾ ਉਹ ਨਸ਼ਿਆਂ ਵੱਲ ਕਿਉਂ ਜਾ ਰਿਹਾ, ਉਹਦੇ ਬਾਰੇ ਗੱਲ ਕਰਾਂਗੇ।
ਅੱਜ ਦਾ ਨੌਜਵਾਨ ਜਿਹੜਾ ਹੈ, ਸਭ ਤੋਂ ਵੱਡਾ, ਜੇ ਕੋਈ ਨਸ਼ੇ ਵੱਲ ਜਾਂਦਾ ਹੈ ਤਾਂ ਸਭ ਤੋਂ ਵੱਡਾ ਕਾਰਨ ਜਿਹੜਾ ਹੈ ਉਹਦਾ ਮਾਨਸਿਕ ਜਿਹੜਾ ਸੰਤੁਲਨ ਜਾਂ ਮਾਨਸਿਕ ਤੌਰ 'ਤੇ ਜਦੋਂ ਕੋਈ ਕਮਜ਼ੋਰ ਹੁੰਦਾ ਹੈ ਜਾਂ ਕੋਈ ਸੱਟ ਵੱਜੀ ਹੁੰਦੀ ਹੈ ਜਾਂ ਇਕੱਲਾ ਰਹਿ ਜਾਂਦਾ ਤਾਂ ਉਹ ਬਹੁਤ ਵੱਡਾ ਕਾਰਨ ਹੁੰਦਾ ਹੈ ਨਸ਼ਿਆਂ ਵੱਲ ਲਿਜਾਣ ਵਾਲਾ।
ਜਿਵੇਂ ਪਹਿਲਾਂ ਪਰਿਵਾਰ ਹੁੰਦੇ ਸੀਗੇ ਵੱਡੇ ਪਰਿਵਾਰ, ਵੱਡੇ ਪਰਿਵਾਰਾਂ 'ਚ ਦਾਦਾ ਦਾਦੀ ਸੀ, ਆਪਦੇ ਪੋਤੇ ਪੋਤੀਆਂ ਨੂੰ ਗੱਲਾਂ ਕਰਦੇ ਸੀ, ਕਹਾਣੀਆਂ ਸੁਣਾਉਂਦੇ ਸੀ, ਬਹਾਦਰੀ ਦੀਆਂ ਕਹਾਣੀਆਂ, ਚਾਚਾ ਚਾਚੀ ਬੱਚੇ ਆਪਸ 'ਚ ਖੇਡਦੇ ਸੀ, ਲੜਦੇ ਸੀ, ਭਿੜਦੇ ਸੀ। ਹੁਣ ਕੀ ਹੈ, ਪਰਿਵਾਰ ਛੋਟੇ ਨੇ ਅਤੇ ਇੰਨੇ ਕੁ ਛੋਟੇ ਨੇ ਵੀ ਕਿਸ ਪਰਿਵਾਰ 'ਚ ਤਾਂ ਇੱਕ ਇੱਕ ਜਵਾਕ ਹੈ। ਜਵਾਕ ਇਕੱਲੇ ਰਹਿਣ ਗਿੱਝ ਗਏ ਨੇ ਅਤੇ ਮਾਂ ਪਿਓ ਕੋਲ ਟਾਈਮ ਹੈ ਨਹੀਂ ਗਾ। ਜਵਾਕ ਇਕੱਲੇ ਨੇ ਅਤੇ ਜਵਾਕਾਂ ਦਾ ਮਾਂ ਪਿਓ ਦਾ ਟਾਈਮ ਦਾ ਬਹੁਤ ਜ਼ਿਆਦਾ ਟਾਈਮ ਜਿਹੜਾ ਹੈਗਾ ਸੋਸ਼ਲ ਮੀਡੀਆ 'ਤੇ ਵੀ ਬੀਤਦਾ ਹੈ। ਫਿਰ ਕੀ ਹੈ ਵੀ ਬੱਚਾ ਇਕੱਲਾ ਰਹਿਣ ਗਿੱਝ ਜਾਂਦਾ, ਹੌਲੀ ਹੌਲੀ ਫੋਨ 'ਤੇ ਉਹਦਾ ਵੀ ਇੰਟਰਸਟ ਉਹਦੇ 'ਚੋਂ ਖਤਮ ਹੋ ਜਾਂਦਾ। ਫਿਰ ਉਹ ਜਦੋਂ ਇਕੱਲਾ ਰਹਿਣਾ ਹੀ ਆਪਦੇ ਆਪ ਦੇ ਵਿੱਚ ਇੱਕ ਬਿਮਾਰੀ ਹੈ। ਇਕੱਲੇ ਰਹਿਣ ਕਰਕੇ ਤੁਸੀਂ ਦਿਮਾਗੀ ਤੌਰ 'ਤੇ ਕਮਜ਼ੋਰ ਹੁੰਦੇ ਹੋ ਅਤੇ ਜਦੋਂ ਤੁਸੀਂ ਇਕੱਲੇ ਰਹਿ ਕੇ ਕਮਜ਼ੋਰ ਹੋ, ਤੁਹਾਨੂੰ ਕੋਈ ਸੰਭਾਲਣ ਵਾਲਾ ਨਹੀਂ, ਸਮਝਾਉਣ ਵਾਲਾ ਨਹੀਂ, ਮਾਂ ਪਿਓ ਨਾਲ ਤੁਸੀਂ ਜੁੜੇ ਨਹੀਂ, ਆਪਦੇ ਦਾਦੇ ਦਾਦੀ ਨੂੰ ਪਤਾ ਨਹੀਂ, ਅਤੇ ਤੁਸੀਂ ਕਦੋਂ ਇੱਕ ਸੰਗਤ ਦੇ ਰੂਪ 'ਚ ਆਪਦੇ ਫਰੈਂਡ ਸਰਕਲ ਦੇ ਵਿੱਚ ਜਾਂਦੇ ਹੋ ਅਤੇ ਉੱਧਰ ਫਿਰ ਜਿਹੜੇ ਨਸ਼ੇੜੀ ਅਨਸਰ ਨੇ, ਜਿਨ੍ਹਾਂ ਨੇ ਆਪ ਵਿਚਾਰੇ ਨਸ਼ੇ 'ਚ ਫਸ ਗਏ ਨੇ, ਹੁਣ ਪੈਸਾ ਕਿੱਥੋਂ ਦਾ ਲੈਣਾ, ਨਵੇਂ ਗਾਹਕ ਬਣਾ ਕੇ ਉਹਨਾਂ ਨੂੰ ਪੈਸਾ ਚਾਹੀਦਾ ਅਤੇ ਉਹ ਨਵਿਆਂ ਮੁੰਡਿਆਂ ਨੂੰ ਆਪਦੇ ਨਾਲ ਜੋੜ ਕੇ ਅਤੇ ਗਾਹਕ ਬਣਾਉਂਦੇ ਨੇ ਤਾਂ ਜੋ ਉਹਨਾਂ ਦਾ ਆਪਦਾ ਵੀ ਸਿਸਟਮ ਚੱਲੀ ਚੱਲੇ ਔਰ ਮਾਂ ਪਿਓ ਨੂੰ, ਪਰਿਵਾਰ ਨੂੰ, ਕਿਉਂਕਿ ਕਲੋਜ਼ਲੀ ਬੱਚਿਆਂ ਨੂੰ Watch ਨਹੀਂ ਕਰਦੇ ਹੈਗੇ, ਦੇਖਦੇ ਨਹੀਂ ਗੇ ਅਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਇਹ ਤਾਂ ਜਦੋਂ ਪਾਣੀ ਸਿਰ ਤੋਂ ਉੱਪਰ ਉੱਠ ਜਾਂਦਾ, ਕਈ ਵਾਰ ਤਾਂ ਨੁਕਸਾਨ ਹੋ ਕੇ ਹੀ ਪਤਾ ਲੱਗਦਾ ਅਤੇ ਕਈ ਵਾਰ ਹਾਲਾਤ ਇੰਨੇ ਬਦ ਤੋਂ ਬੱਤਰ ਹੋ ਜਾਂਦੇ ਨੇ ਕਿ ਉਦੋਂ ਜਵਾਕ ਨੂੰ ਸੰਭਾਲਣ ਵਾਲੀ ਸਿਸਟਮ ਹੈ, ਉਦੋਂ ਬਹੁਤ ਆਪਾਂ ਬੱਚਾ ਬਹੁਤ ਦੂਰ ਲੰਘ ਜਾਂਦਾ। ਇਹਦੇ ਵਿੱਚ ਹੋਰ ਬਥੇਰੇ ਕਾਰਨ ਨੇ ਜੋ ਮੈਨੂੰ ਲੱਗਦੇ ਨੇ ਵੀ ਅੱਜ ਦੇ ਟਾਈਮ ਦੇ ਵਿੱਚ ਦਿਖਾਵਾ ਇੰਨਾ ਹੋ ਗਿਆ ਹੈ ਵੀ ਉਹਦੇ ਕੋਲ ਕਿਹੜਾ ਫੋਨ ਹੈ, ਕਿਸੇ ਕੋਲ ਕਿਹੜੀ ਕਾਰ ਹੈ। ਮੈਨੂੰ ਜਿਵੇਂ ਮੇਰੇ ਕੋਲ ਫੋਨ ਹੈ ਤਾਂ ਕਈਆਂ ਨੇ ਕਿਹਾ, ਅਰੇ ਆਹ ਫੋਨ ਨਹੀਂ, ਵੱਡਾ ਫੋਨ ਲਓ, ਵੀ ਮੈਂ ਉਹ ਉਹਨੂੰ ਦਿਖਾਵਾਂ ਕਿ ਮੇਰੇ ਕੋਲ ਜ਼ਿਆਦਾ ਹੈ। ਅਤੇ ਜਦੋਂ ਆਪਾਂ ਬ੍ਰੈਂਡਸ ਦੀ ਰੇਸ ਦੇ ਵਿੱਚ ਪੈ ਜਾਂਦੇ ਹਾਂ, ਦਿਖਾਵੇ 'ਚ, ਪੈਸਾ ਤਾਂ ਹੈ ਨਹੀਂ ਗਾ, ਉਹ ਪੈਸੇ ਨੂੰ ਲਿਆਉਣ ਦੇ ਲਈ ਵੀ ਰਾਹ ਗਲਤ ਚੁਣੇ ਜਾਂਦੇ ਨੇ ਅਤੇ ਉਹ ਪੈਸੇ ਨੂੰ ਲਿਆਉਣ ਦੇ ਲਈ ਹਰ ਚੀਜ਼ਾਂ, ਔਰ ਫਿਰ ਉਹ ਡਿਪਰੈਸ਼ਨ ਆਉਂਦਾ, ਅਪਸੈਟ ਆਉਂਦਾ, ਮੇਰੇ ਕੋਲ ਹੈ ਨਹੀਂ, ਮੈਂ ਇਹਨੂੰ ਨੀਵਾਂ ਦਿਖਾਉਣਾ, ਮੇਰੇ ਕੋਲ ਵੱਡੀ ਗੱਡੀ ਆ। ਆਹ ਸਾਰੇ ਜਿਹੜੇ ਕਾਰਨ ਨੇ ਇੰਟਰਲਿੰਕਡ ਕਰਕੇ, ਇੱਕ ਪੜ੍ਹਾਈ ਦਾ ਵੀ ਪ੍ਰੈਸ਼ਰ ਹੈ ਅੱਜ ਕੱਲ੍ਹ, ਜਿਵੇਂ ਪੰਜਾਬ ਬਾਹਰ ਚੱਲਿਆ, ਕਿਸੇ ਦੇ ਨੰਬਰ ਘੱਟ ਆਏ ਤਾਂ ਜਵਾਕ ਉਸ ਕਰਕੇ ਵੀ ਡਿਪਰੈਸ਼ਨ 'ਚ, ਕਈ ਸੁਸਾਈਡਸ ਕਰ ਲੈਂਦੇ ਨੇ, ਡਿਪਰੈਸ਼ਨ 'ਚ ਆਉਂਦੇ ਨੇ ਵੀ ਘਰ ਬਾਰ ਵੇਚਤਾ। ਅਤੇ ਬਾਹਰ ਜਿਹੜੇ ਹੁਣ ਜਵਾਕ ਗਏ ਨੇ, ਜਿਹੜੀਆਂ ਇੰਨੀਆਂ ਜ਼ਿਆਦਾ ਡੈਥਸ ਹੋ ਰਹੀਆਂ ਨੇ, ਜਾਂ ਉਹ ਵੀ ਉਹਦਾ ਵੀ ਅੰਦਰ ਖਾਤੇ ਜੇ ਦੇਖਿਆ ਜਾਵੇ ਤਾਂ ਆਹੀ ਵੱਡਾ ਕਾਰਨ ਹੈ, ਪ੍ਰੈਸ਼ਰ ਹੈ। ਬੱਚਾ ਪ੍ਰੈਸ਼ਰ ਝੱਲ ਨਹੀਂ ਸਕਦਾ ਹੈਗਾ।
ਔਰ ਕਿਉਂਕਿ ਮਾਂ ਪਿਓ ਨੇ ਉਹਨਾਂ ਨੂੰ ਸਿਖਾਇਆ ਹੀ ਨਹੀਂ, ਇੰਨੇ ਓਵਰ ਪ੍ਰੋਟੈਕਟਿਵ ਐਨਵਾਇਰਮੈਂਟ ਦੇ ਵਿੱਚ ਸਾਰਾ ਕੁਝ ਪ੍ਰੋਵਾਈਡ ਕਰਕੇ ਆਪ ਕਾਬਿਲ ਬਣਾਇਆ ਨੀਗਾ, ਤੇ ਉਹ ਜਦੋਂ ਝੱਲ ਨਹੀਂ ਪਾਉਂਦੇ ਹੈਗੇ, ਫਿਰ ਉਹਨਾਂ ਨੂੰ ਲੱਗਦਾ ਵੀ ਦਿਮਾਗੀ ਤੌਰ 'ਤੇ ਚਲੋ ਨਸ਼ਾ ਕਰ ਲਈਏ। ਦੂਜਾ, ਫਿਜ਼ੀਕਲ ਵਰਕਆਊਟ ਬੰਦ ਹੈ, ਜੰਕ ਫੂਡਸ ਨੇ ਇੰਨੇ ਜ਼ਿਆਦਾ ਨੇ। ਕਿੱਥੇ ਜਦੋਂ ਤੁਸੀਂ ਸਰੀਰਕ ਕੰਮ ਕਰਦੇ ਸੀਗੇ, ਖੇਤੀ ਕਰਦੇ ਸੀ, ਕੁਛ ਵੀ ਕਰਦੇ ਸੀਗੇ, ਜਿਹੜਾ ਹੈਪੀਨੈਸ ਹਾਰਮੋਨ ਹੈ ਉਹ ਬਾਡੀ 'ਚੋਂ ਰਿਲੀਜ਼ ਹੁੰਦਾ, ਤਾਂ ਤੁਸੀਂ ਆਪਦੇ ਆਪ you feel good feel ਵਾਲਾ ਫੈਕਟਰ ਆਉਂਦਾ, ਅਤੇ ਉਹ ਚੀਜ਼ ਵੀ ਹੈ ਨਹੀਂ ਗੀ। ਲਿਥਾਰਜਿਕ ਆ, ਫਿਰ ਜਦੋਂ ਇਕੱਲੇ ਆ, ਕੋਈ ਕੰਪਨੀ ਭਾਲਦੇ ਆ, ਕੰਪਨੀ ਫਿਰ ਮਾੜੀ ਹੋਵੇ ਚੰਗੀ ਹੋਵੇ, ਫਿਰ ਦਿਮਾਗ ਜਦੋਂ ਸਮਝਣਾ ਸੋਚਣਾ ਬੰਦ ਕਰ ਦਿੰਦਾ ਹੈ, ਅਤੇ ਫਿਰ ਨੌਜਵਾਨਾਂ ਨੂੰ ਸਾਰਿਆਂ ਨੂੰ ਐਂ ਲੱਗਦਾ ਵੀ ਨਸ਼ਾ ਹੀ ਇੱਕ ਕਾਰਨ ਹੈ। ਦੂਜਾ, ਇੱਕ ਹੁਣੇ ਗੱਲਾਂ ਦੇ ਵਿੱਚੋਂ ਗੱਲ ਆ ਰਹੀ ਸੀਗੀ ਵੀ ਪਹਿਲਾਂ ਪਿੰਡਾਂ ਦੇ ਵਿੱਚ ਆਪਸੀ ਭਾਈਚਾਰਾ ਇੰਨਾ ਗੂੜ੍ਹਾ ਹੁੰਦਾ ਸੀਗਾ ਵੀ ਪਿੰਡ ਦੇ ਵਿੱਚ ਜੇ ਕੋਈ ਇੱਕ ਜਵਾਕ ਕੋਈ ਮਾੜੀ ਸੰਗਤ ਜੇ ਕੁਛ ਹੈ, ਤਾਂ ਆਂਢੀ ਗੁਆਂਢੀ ਉਹਦੀ ਮਾਂ ਨੂੰ, ਉਹਦੇ ਪਿਓ ਨੂੰ ਲਾਂਭਾ ਲੈ ਕੇ ਆਉਂਦੇ ਸੀਗੇ ਵੀ ਤੁਹਾਡੇ ਮੁੰਡੇ ਨੇ ਐਂ ਕੀਤਾ ਜਾਂ ਤੁਹਾਡੀ ਕੁੜੀ ਨੇ ਐਂ ਕੀਤਾ ਜਾਂ ਇਹਨੂੰ ਕੁੱਟਿਆ ਜਾਂ ਕੁਛ ਵੀ ਆ। ਉਹ ਮਾਂ ਪਿਓ ਬੜੇ ਸਕਾਰਾਤਮਕ ਹੁੰਦੇ ਸੀਗੇ, ਆਪਦੇ ਜਵਾਕ ਨੂੰ ਝਿੜਕਦੇ ਸੀਗੇ, ਉਹਨੂੰ ਕਹਿੰਦੇ ਸੀਗੇ ਵੀ ਤੂੰ ਐਂ ਕੀਤਾ, ਕਿਉਂਕਿ ਉਹਨਾਂ ਨੂੰ ਉਸ ਬੰਦੇ ਦੀ ਜਿਹੜਾ ਲਿਆਇਆ ਚਾਚਾ ਤਾਇਆ ਪਿੰਡ 'ਚੋਂ ਕੋਈ ਵੀ ਹੈ, ਉਹਦੀ ਗੱਲ 'ਤੇ ਉਹ ਵਿਸ਼ਵਾਸ ਕਰਦੇ ਸੀ। ਹੁਣ ਕੀ ਹੈ ਵੀ ਮਾਂ ਪਿਓ ਜਿਹੜਾ ਲਾਂਭਾ ਲੈ ਕੇ ਆਇਆ ਉਹਦੇ ਨਾਲ ਹੀ ਲੜ ਪੈਂਦੀਆਂ ਨੇ ਮਾਵਾਂ ਵੀ ਤੂੰ ਕਿਵੇਂ ਮੇਰੇ ਜਵਾਕ ਨੂੰ ਕੁਛ ਕਹਿ ਤਾ। ਅਤੇ ਇਸ ਚੀਜ਼ ਨਾਲ ਜਵਾਕਾਂ ਨੂੰ ਮਿਲਦੀ ਹੈ ਸ਼ਹਿ। ਜਦੋਂ ਜਵਾਕਾਂ ਨੂੰ ਇਹ ਪਤਾ ਹੈ ਵੀ ਮੈਂ ਪਿੰਡ 'ਚ ਕਿਤੇ ਵੀ ਕੁਛ ਵੀ ਕਰੀ ਜਾਵਾਂ ਅਤੇ ਮੇਰੀ ਗੱਲ ਤਾਂ ਘਰੇ ਕਿਸੇ ਨੇ ਪਹੁੰਚਣੀ ਨਹੀਂ, ਕਿ ਹਰ ਬੰਦੇ ਨੂੰ ਹੁੰਦਾ ਵੀ ਮੈਂ ਕਿਉਂ ਕਿਸੇ ਦਾ ਲਾਂਭਾ ਲਿਜਾਵਾਂ, ਨਾਲੇ ਬੁਰਾ ਮੈਂ ਕਹਾਵਾਂ, ਨਾਲੇ ਕਿਸੇ ਨੂੰ ਗੱਲ ਦੱਸਾਂ, ਨਾਲੇ ਰਿਸ਼ਤਾ, ਮੈਨੂੰ ਕੀ ਫਰਕ ਪੈਂਦਾ। ਜਦੋਂ ਸਮਾਜ ਦੇ ਵਿੱਚ ਫੀਲਿੰਗ ਹੀ ਇਹੋ ਜਿਹੀ ਆ ਗਈ, ਪਿੰਡਾਂ ਦੇ ਵਿੱਚ ਖਾਸ ਤੌਰ 'ਤੇ, ਸ਼ਹਿਰਾਂ ਦੇ ਵਿੱਚ ਤਾਂ ਪਹਿਲਾਂ ਹੀ ਸੀਗੀ, ਮੈਂ ਕੀ ਲੈਣਾ, ਕੁਛ ਮਰਜ਼ੀ ਹੋਵੇ, ਕਿਸੇ ਦਾ ਜਵਾਕ ਹੈ, ਮੈਨੂੰ ਕੀ ਫਰਕ ਪੈਂਦਾ। ਪਹਿਲਾਂ ਸੀ ਵੀ ਇਹ ਆਪਣੇ ਪਿੰਡ ਦਾ ਜਵਾਕ ਹੈ, ਧੀ ਹੈ, ਮੁੰਡਾ ਹੈ, ਆਪਾਂ ਇਹਦਾ ਖਿਆਲ ਰੱਖੀਏ, ਹੈ ਨਾ, ਫਲਾਣੇ ਦਾ ਮੁੰਡਾ ਢਿਮਕਾਣੇ ਦਾ, ਇਹਨੂੰ ਐ ਸੰਭਾਲੀਏ। ਹੁਣ ਉਹ ਫੀਲਿੰਗਾਂ ਮੁੱਕ ਗਈਆਂ, ਤਾਂ ਫਿਰ ਨਸ਼ਾ ਦੀ ਹਾਲਤ ਜਿਹੜੀ ਹੈ ਬਦ ਤੋਂ ਬਦਤਰ ਹੋਈ ਜਾ ਰਹੀ ਹੈ।
ਜਿਸ ਤਰ੍ਹਾਂ ਨਾਲ ਆਪਾਂ ਗੱਲ ਕਰਦੇ ਹਾਂ ਕਿ ਬੱਚਾ ਜਦੋਂ ਪਹਿਲੀ ਵਾਰ ਹੀ ਇਸ ਕੰਡੀਸ਼ਨ ਦੇ ਵਿੱਚ ਜਾਂਦਾ ਤੇ ਬਹੁਤ ਸਾਰੇ ਜਿਹੜੇ ਮਾਂ-ਬਾਪ ਆ ਉਹ ਇਸ ਇਸ ਚੀਜ਼ ਵੱਲ ਖਿਆਲ ਹੀ ਨਹੀਂ ਕਰ ਪਾਉਂਦੇ, ਕਿਉਂਕਿ ਇਸ ਮਾਂ ਪਿਓ ਦੀ ਲਾਈਫ ਹੀ ਜਿਹੜੀ ਆ ਉਹ ਇੰਨੀ ਬਿਜ਼ੀ ਹੋ ਚੁੱਕੀ ਆ ਕਿ ਆਪਾਂ ਉਹਦੇ ਵੱਲ ਧਿਆਨ ਨਹੀਂ ਕਰਦੇ। ਜੇ ਆਪਾਂ ਗੱਲ ਕਰੀਏ ਕਿ ਜਦੋਂ ਆਪਾਂ ਸ ਮਾਨਸਿਕ ਜਿਹੜੇ ਡਾਕਟਰ ਨੇ, ਜਿਹੜੇ ਉਹ ਬੜੇ ਅੱਛੀ ਤਰੀਕੇ ਦੇ ਨਾਲ ਉਹ ਸਮਝਾਉਂਦੇ ਨੇ, ਇਹ ਕਰਦੇ ਨੇ, ਤੇ ਆਪਾਂ ਜਦੋਂ ਕਿਸੇ ਨਾਲ ਗੱਲ ਕਰਦੇ ਹਾਂ ਕਿ ਇਹ ਇੱਕ ਵਾਰ ਬੱਚੇ ਨੂੰ ਜਿਹੜਾ ਵਾ ਉਹ ਮਾਨਸਿਕ ਤੌਰ 'ਤੇ ਜਿਹੜਾ ਵਾ ਉਹਨੂੰ ਪੂਰੀ ਤਰ੍ਹਾਂ ਪ੍ਰਪੇਅਰ ਕੀਤਾ ਜਾਵੇ, ਲੇਕਿਨ ਟਾਈਮ ਦੀ ਸ਼ਾਰਟੇਜ ਕਰਕੇ ਕਿਤੇ ਨਾ ਕਿਤੇ ਬੱਚੇ ਜਿਹੜੇ ਆ ਉਹ ਮਾਨਸਿਕ ਸਥਿਤੀ ਜਿਹੜੀ ਆ ਉਹਦੇ ਵੱਲ ਜਾ ਰਹੇ ਆ।
ਬਿਲਕੁਲ ਜਾ ਰਹੇ ਆ। ਇਹਦੇ ਵਿੱਚ ਮਾਂ ਪਿਓ ਦਾ, ਪਰਿਵਾਰ ਦਾ ਤਾਂ ਬਹੁਤ ਵੱਡਾ ਰੋਲ ਹੈ। ਔਰ ਪਰਿਵਾਰ ਦਾ ਰੋਲ, ਜੇ ਕੋਈ ਜਵਾਕ ਜਿਹੜਾ ਹੈ ਆਲਰੇਡੀ ਨਸ਼ੇ ਦੇ ਵਿੱਚ ਪੈ ਗਿਆ ਹੈ ਨਾ, ਉਹ ਪਤਾ ਲੱਗ ਗਿਆ, ਤੇ ਆਪਾਂ ਨੂੰ ਲੱਗਦਾ ਆਪਾਂ ਉਹਦੇ ਨਾਲ ਧੱਕਾਸ਼ਾਹੀ ਕਰਦੇ ਹਾਂ, ਕੁੱਟਮਾਰ ਕਰਦੇ ਹਾਂ, ਧੂ ਘੜੀਸ ਕਰਦੇ ਹਾਂ, ਕਮਰੇ 'ਚ ਬੰਦ ਕਰ ਦਿੰਦੇ ਹਾਂ। ਮੈਂ ਤਾਂ ਵੀਡੀਓਜ਼ ਕਈ ਦੇਖੀਆਂ ਨੇ, ਕੁੜੀਆਂ ਨੂੰ ਵੀ ਖੁੱਡਿਆਂ 'ਚ ਬੰਦ ਕੀਤਾ ਹੋਇਆ, ਔਰ ਇੰਨਾ ਹੋਰੇਬਲ ਲੱਗਦਾ ਹੈ। ਕਿਸੇ ਨੇ ਸੌਰੀ ਵੀਡੀਓਜ਼ ਬਣਾਤੀਆਂ ਮੁੰਡਿਆਂ ਦੀਆਂ, ਨਸ਼ੇ ਦੀਆਂ, ਕੁੜੀਆਂ ਦੀਆਂ। ਮੈਂ ਪੁੱਛਣਾ ਚਾਹੁੰਦੀ ਹਾਂ ਲੋਕਾਂ ਨੂੰ, ਮੇਰਾ ਡਾਇਰੈਕਟ ਸਵਾਲ ਹੈ ਵੀ ਕੀ ਕਿਸੇ ਦੀ ਵੀਡੀਓ ਬਣਾਈ, ਜਿਹਦੀ ਵੀ ਤੁਸੀਂ ਵੀਡੀਓ ਬਣਾਈ, ਉਹਦੇ ਨਾਲ ਉਹਨੂੰ ਕੋਈ ਫਰਕ ਪਿਆ? ਉਹਨੂੰ ਤਾਂ ਸਮਾਜ ਦੇ ਵਿੱਚ ਤੁਸੀਂ ਹੋਰ ਐਕਸਪੋਜ਼ ਕਰਕੇ ਹੋਰ ਬਦਨਾਮ ਕਰਤਾ, ਤੇ ਉਹ ਤਾਂ ਹੋਰ ਜ਼ਿਆਦਾ ਨਸ਼ੇ ਵੱਲ ਜਾ ਕੇ ਮਰ ਜੂਗਾ। ਕੀ ਤੁਸੀਂ ਵਾਕਈ 'ਚ ਸਮਾਜ 'ਚ ਮਦਦ ਕੀਤੀ ਆ ਉਸ ਬੰਦੇ ਦੀ, ਜਾਂ ਉਹ ਉਹਨੂੰ ਹੋਰ ਬਦਨਾਮ ਕਰਕੇ ਸਿਸਟਮ ਨੂੰ ਖਰਾਬ ਕਰ ਰਹੇ ਹੋ? ਤਾਂ ਮੇਰਾ ਕੰਮ ਜਿਹੜਾ ਹੈਗਾ ਸੈਲਫ ਦੇ ਉੱਤੇ, ਆਪਦੇ ਉੱਤੇ ਕੰਮ ਕਰਨਾ ਪੈਣਾ ਹਰੇਕ ਨੂੰ। ਪਿੰਡਾਂ ਦੇ ਵਿੱਚ ਹਰੇਕ ਨੂੰ ਕੰਮ ਕਰਨਾ ਪੈਣਾ, ਬਜ਼ੁਰਗਾਂ ਨੂੰ ਕੰਮ ਕਰਨਾ ਪੈਣਾ, ਬਜ਼ੁਰਗਾਂ ਨੂੰ ਆਪਦੇ ਪੋਤੇ ਪੋਤੀਆਂ ਨਾਲ ਜੁੜਨਾ ਪੈਣਾ। ਬਹੁਤ ਜ਼ਬਰਦਸਤ ਬੌਂਡਿੰਗ ਹੋਣੀ ਚਾਹੀਦੀ ਆ ਵੀ ਪੋਤੇ ਦੇ ਜ਼ਿੰਦਗੀ ਦੇ ਵਿੱਚ ਜਾਂ ਦਿਨ ਦੇ ਵਿੱਚ ਕੋਈ ਅੱਖਾਂ 'ਚ ਵੀ ਕੋਈ ਬਦਲਾਵ ਆਵੇ ਤੇ ਦਾਦਾ ਦਾਦੀ ਸਮਝ ਜਾਣ ਵੀ ਸਾਡਾ ਜਵਾਕ 'ਚ ਕੋਈ ਉੱਨੀ ਇੱਕੀ ਹੈ, ਜਾਂ ਜਵਾਕ ਆ ਕੇ ਦੱਸੇ ਵੀ ਆ ਮੇਰੇ ਆ ਫਲਾਣੇ ਦੋਸਤ ਨੇ ਮੈਨੂੰ ਐਂ ਕਿਹਾ, ਐਂ ਕਿਹਾ, ਤਾਂ ਜੋ ਉਹਨੂੰ ਸਮਝਾਇਆ ਜਾ ਸਕੇ। ਹੁਣ ਜਦੋਂ ਗੱਲਬਾਤ ਹੀ ਹੈ ਨਹੀਂ, ਦੇਖੋ ਦੁਨੀਆ ਇਹ ਕਮਿਊਨੀਕੇਸ਼ਨ 'ਤੇ ਐਗਜ਼ਿਸਟ ਕਰਦੀ ਆ, ਸ਼ਬਦ, ਤੁਹਾਡੀ ਭਾਸ਼ਾ। ਜੇ ਕਿਸੇ ਕੋਲੇ ਭਾਸ਼ਾ ਹੀ ਨਹੀਂ ਰਹੂਗੀ, ਗੱਲਬਾਤ ਹੀ ਨਹੀਂ ਰਹੂਗੀ, ਤਾਂ ਫਿਰ ਤਾਂ ਬਰਬਾਦੀ ਹੋਈ ਹੈ।
ਜੇ ਆਪਾਂ ਗੱਲ ਕਰਦੇ ਹਾਂ ਕਿ ਨਸ਼ੇ ਦੇ ਵਿੱਚ ਜਿਹੜਾ ਨੌਜਵਾਨ ਚਲਾ ਗਿਆ, ਤੇ ਕੀ ਉਸ ਦੇ ਮਾਪਿਓ ਨੂੰ ਜਿਹੜੇ ਸਾਈਕੈਟ੍ਰਿਕ ਹੈਗੇ ਆ ਉਹਨਾਂ ਦੇ ਨਾਲ ਸਭ ਤੋਂ ਪਹਿਲਾਂ ਗੱਲ ਨਹੀਂ ਕਰਵਾਉਣੀ ਚਾਹੀਦੀ ਤਾਂ ਕਿ ਉਹਨਾਂ ਨੂੰ ਸਮਝ ਆਏ ਕਿ ਸਾਡੇ ਅੰਦਰ ਕਮੀ ਕਿੱਥੇ ਆ, ਉਸ ਤੇ ਕੰਮ ਕਰ ਰਹੇ ਹੋ?
ਯੈਸ, ਬਿਲਕੁਲ। ਸਾਈਕੋਲੋਜਿਸਟ ਨੇ, ਅੱਜ ਦੇ ਟਾਈਮ ਦੇ ਵਿੱਚ ਸਾਈਕੋਲੋਜਿਸਟ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਕਈ ਵਾਰ ਹੁੰਦਾ ਹੈ ਵੀ ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ, ਵੀ ਬੱਚੇ ਮਾਂ ਪਿਓ ਦੀ ਸੁਣਦੇ ਨਹੀਂਗੇ, ਪਰ ਔਰ ਮਾਂ ਪਿਓ ਵੀ ਜਵਾਕਾਂ ਦੀ ਨਹੀਂ ਸੁਣਦੇ ਹੈਗੇ। ਜਵਾਕ ਕੁਛ ਡੀਲ ਕਰ ਰਿਹਾ ਤੇ ਮਾਂ ਪਿਓ ਨੂੰ ਨਹੀਂ ਸਮਝ ਆਉਂਦੀ, ਮਾਂ ਪਿਓ ਕੁਛ ਡੀਲ ਕਰ ਰਹੇ, ਜਵਾਕ ਨੂੰ ਨਹੀਂ ਸਮਝ ਆਉਂਦੀ। ਉਹ ਸਾਈਕੈ ਸਾਈਕੋਲੋਜਿਸਟ ਜਿਹੜਾ ਹੈ, ਉਹ ਮਨੋਰੋਗੀ ਜਿਹੜਾ ਹੈ, ਤੁਹਾਡੇ ਮਾਂ ਪਿਓ ਨੂੰ ਵੀ ਕਾਉਂਸਲਿੰਗ ਲਈ ਜਾਣਾ ਚਾਹੀਦਾ, ਬੱਚਿਆਂ ਨੂੰ ਵੀ ਜੇ ਲੱਗੇ ਕਾਉਂਸਲਿੰਗ ਲਈ ਲਿਜਾਣਾ ਚਾਹੀਦਾ, ਕਿਉਂਕਿ ਇਹ ਨਸ਼ਾ ਕੋਈ ਛੱਡਦਾ ਵੀ ਤਾਂ ਹੈ ਜਦੋਂ ਮਾਨਸਿਕ ਤੌਰ 'ਤੇ ਸਟਰੋਂਗ, ਤਾਕਤਵਰ ਹੋ ਜਾਂਦਾ ਤਾਂ ਕੋਈ ਨਸ਼ਾ ਛੱਡ ਸਕਦਾ, ਨਹੀਂ ਤਾਂ ਸਰੀਰਕ ਪੱਖ ਬਾਅਦ 'ਚ ਆਉਂਦਾ। ਜੇ ਮਾਨਸਿਕ ਤੌਰ 'ਤੇ ਕਮਜ਼ੋਰ ਬੰਦਾ ਉਹ ਨਸ਼ਾ ਛੱਡ ਹੀ ਨਹੀਂ ਪਾਊਗਾ ਕਦੇ। ਸਾਈਕੋਲੋਜਿਸਟ ਕੋਲੇ, ਉਸ ਤੋਂ ਬਾਅਦ ਸਾਈਕੈਟਰਿਸਟ ਕੋਲੇ, ਕਿਉਂਕਿ ਨਸ਼ਾ ਛੱਡਣ ਲਈ ਇੱਕਦਮ ਨਹੀਂ ਛੱਡ ਸਕਦੇ ਹੈਗੇ ਤੁਸੀਂ, ਸਰੀਰ ਉਹਦੇ ਸਬਸਟੀਟਿਊਟਸ ਤੇ ਪਾਉਣਾ ਪਊਗਾ। ਔਰ ਦੂਜੇ ਪਾਸੇ ਸਾਈਕੋਲੋਜਿਸਟ ਦੇ ਨਾਲ ਕੰਟੀਨਿਊਟੀ ਦੇ ਵਿੱਚ ਕਾਉਂਸਲਿੰਗਸ ਕਰ ਕਰਕੇ ਫੇਰ ਉਹ ਜਿਹੜਾ ਨਸ਼ੇੜੀ ਹੈ ਜਾਂ ਕੋਈ ਵੀ ਨਸ਼ੇ ਦੇ ਅਲਾਮਤ ਦੇ ਵਿੱਚ ਹੈ, ਫੇਰ ਉਹ ਛੱਡ ਪਾਉਣਗੇ। ਤੁਸੀਂ ਕਹੋ ਵੀ ਕੁੱਟ ਕੇ, ਮਾਰ ਕੇ, ਚਾਰ ਦਿਨ ਕਮਰੇ 'ਚ ਬੰਦ ਕਰਕੇ, ਧੱਕੇ ਕਰਕੇ, I am sorry, ਮੈਨੂੰ ਤਾਂ ਨਹੀਂ ਲੱਗਦਾ ਹੈਗਾ ਔਰ ਇਹ ਕੋਈ ਤਰੀਕਾ ਹੀ ਨਹੀਂ ਹੈ। ਔਰ ਤੁਸੀਂ ਮਹੀਨਾ, ਸਾਲ, ਇਹ ਤਾਂ ਸਾਲਾਂ ਬੱਧੀ ਪ੍ਰੈਕਟਿਸ ਹੈ, ਤੁਹਾਨੂੰ ਕੰਟੀਨਿਊਟੀ ਦੇ ਵਿੱਚ ਉਹਦੇ ਲਈ ਕੰਮ ਕਰਨਾ ਪਊਗਾ। ਮਾ ਆਪਾਂ ਕਹਿੰਦੇ ਆ ਵੀ ਦੋ ਮਹੀਨੇ, ਚਾਰ ਮਹੀਨੇ ਗੱਲ ਕਰਕੇ ਤੇ ਇਹ ਤਾਂ ਹਟਦਾ ਨੀਗਾ, ਛੱਡ ਮਰ ਪਰਾਂ, ਤੇ ਫੇਰ ਨਹੀਂ ਕੰਮ, ਲਗਾਤਾਰ ਸ਼ਿੱਦਤ ਨਾਲ ਕੰਮ ਕਰਨਾ ਪੈਣਾ, ਕਿਉਂਕਿ ਉਹਦਾ ਦੂਜੇ ਜਨਮ ਵਾਲੀ ਗੱਲ ਹੈ।
ਹੁਣ ਪੰਜਾਬ ਦੇ ਵਿੱਚ ਨਸ਼ਾ ਛਡਾਉਣ ਵਾਸਤੇ ਜਿੱਦਾਂ ਆਪਾਂ ਕੋਈ ਸਮਾਜ ਸੇਵੀ ਜਥੇਬੰਦੀਆਂ ਕਹਿ ਲਈਆਂ ਕਿ ਨਸ਼ਾ ਛਡਾਊ ਕੇਂਦਰ ਜਿਹੜੀ ਆ ਉਹ ਬਣਾਏ ਗਏ ਆ, ਤੇ ਕਿਤੇ ਨਾ ਕਿਤੇ ਜਿਹੜੇ ਉਹ ਪ੍ਰਬੰਧਕ ਨੇ ਉਹ ਮਨੋਵਿਗਿਆਨੀ ਤੇ ਹੈ ਨਹੀਂ ਆ, ਤੇ ਉਹ ਕੀ ਆ ਬੰਨ੍ਹ ਕੇ ਬੌਸਰ ਰੱਖ ਕੇ ਤੇ ਉਹਨਾਂ ਨੂੰ ਕਰ ਰਹੇ ਆ। ਤੇ ਕੀ ਤੁਸੀਂ ਸਮਝਦੇ ਹੋ ਕਿ ਇਹ ਜਿਹੜੇ ਨਸ਼ਾ ਛਡਾਊ ਕੇਂਦਰ ਨੇ ਇਹ ਠੀਕ ਨੇ?
ਹੱਲ ਹਰ ਬਿਮਾਰੀ ਦਾ ਇੱਕ ਬੋਲ ਕੇ ਤੇ ਪਿਆਰ ਦੇ ਨਾਲ ਹੀ ਨਿਕਲਦਾ ਹੈ। ਕੋਈ ਜੰਗ ਜਿਹੜੀ ਹੈਗੀ ਆ ਬਹੁਤ, ਇਹ ਜ਼ਿੰਦਗੀ ਦੀ ਜੰਗ ਆ, ਇਹ ਜ਼ਿੰਦਗੀ ਦੀ ਜੰਗ ਪਿਆਰ ਦੇ ਨਾਲ ਸਮਝਾ ਕੇ, ਜਵਾਕਾਂ ਨੂੰ ਤਾਕਤਵਰ ਕਰਕੇ, ਸਭ ਦਵਾਈਆਂ ਦੇ ਕੇ ਤਾਂ ਇਹ ਨਸ਼ੇ ਦੀ ਜੰਗ ਤੋਂ, ਨਸ਼ੇ ਤੋਂ ਬਾਹਰ ਆਇਆ ਜਾ ਸਕਦਾ ਹੈ। ਟੈਂਪਰੇਰੀ ਤੌਰ 'ਤੇ ਹੋ ਸਕਦਾ ਵੀ ਦੋ ਤਿੰਨ ਮਹੀਨੇ ਰਹਿ ਲਏ, ਉਹਨੇ ਨਸ਼ਾ ਨਹੀਂ ਕੀਤਾ ਹੈਗਾ, ਪਰ ਆਸੇ-ਪਾਸੇ ਪਰਿਵਾਰ ਦਾ ਮਾਹੌਲ ਤਾਂ ਉਹੀ ਆ ਨਾ, ਉਹੀ ਹੈ ਨਕਾਰਾਤਮਕ, ਉਹੀ ਉਹਨੂੰ ਕਿਸੇ ਨੇ ਪੁੱਛਣਾ ਨਹੀਂ, ਫੇਰ ਉਸੇ ਮਾਹੌਲ 'ਚ ਜਾਊਗਾ ਤੇ ਫੇਰ ਉਹਨੂੰ ਤੰਗ ਲੱਗੂਗੀ ਨਸ਼ੇ ਦੀ, ਫੇਰ ਉਹ ਨਸ਼ੇ ਵੱਲ ਜਾਊਗਾ। ਇਹ ਤਾਂ ਪਰਿਵਾਰ ਦਾ ਸਿਸਟਮ, ਪਿੰਡ ਦਾ ਸਿਸਟਮ, ਫਿਰ ਸ਼ਹਿਰ ਦਾ ਸਿਸਟਮ, ਫਿਰ ਸੂਬੇ ਦਾ ਸਿਸਟਮ ਹੀ ਬਦਲਣਾ ਪੈਣਾ ਹੈ, ਫੇਰ ਜਾ ਕੇ ਕੰਮ ਬਣੂਗਾ। ਦੂਜਿਆਂ 'ਤੇ ਵੀ ਕੋਈ ਸਰਕਾਰ ਆ ਕੇ ਨਸ਼ਾ ਬੰਦ ਕਰ ਦੂਗੀ, ਕੋਈ ਪੁਲਿਸ ਪ੍ਰਸ਼ਾਸਨ ਬੰਦ ਕਰ ਦੂਗਾ। ਆ ਜਿਵੇਂ ਪੁਲਿਸ ਵਾਲੇ ਵੀ ਬਹੁਤ ਸਾਰੇ ਇਨਵੋਲਡ ਨੇ, ਇਹਨਾਂ ਦੀ ਲਾਈਫ ਵੀ ਇੰਨੀ ਔਖੀ ਤੇ ਟਫ ਹੈ, ਇਹ ਵੀ ਮਨੋਰੋਗੀ ਉਵੇਂ ਹੀ ਨੇ, ਇਹਨਾਂ ਨੂੰ ਵੀ ਸਾਈਕੋਲੋਜਿਸਟ ਦੀ ਜ਼ਰੂਰਤ ਹੈ। ਇਹਨਾਂ ਦੇ ਆਪਦੇ ਕਿਉਂਕਿ ਟਾਈਮ ਹੀ ਹੈ ਨਹੀਂ ਗਾ ਪਰਿਵਾਰ ਨੂੰ ਮਿਲਣ ਦਾ, ਗੱਲ ਕਰਨ ਦਾ, ਬਹਿਣ ਦਾ, ਤੇ ਇਹ ਵੀ ਮਨੋਰੋਗੀ ਨੇ। ਤੇ ਇਹਨਾਂ ਨੂੰ ਹਰ ਬੰਦੇ ਨੂੰ ਜਿਹੜਾ ਭਾਵੇਂ ਪ੍ਰੋਫੈਸ਼ਨ ਦੇਖੋ ਪੁਲਿਸ ਹੈ ਜਾਂ ਹੋਰ ਵੀ ਹੈ, ਮੈਂਟਲੀ ਸਟਰੋਂਗ ਤੇ ਖੁਸ਼ ਰਹਿਣ ਦੀ ਲੋੜ ਹੈ। ਜਦੋਂ ਤੁਸੀਂ ਖੁਸ਼ ਹੋ ਤੇ ਦਿਮਾਗੀ ਰੋਗ ਤੇ ਤਕੜੇ ਹੋ, ਫਿਰ ਇਸ ਤੋਂ ਖੁਸ਼ੀ ਤੋਂ ਤੇ ਦਿਮਾਗੀ ਰੋਗ ਤੋਂ ਤਕੜੇ ਤੋਂ ਵੱਡਾ ਨਸ਼ਾ ਹੀ ਦੁਨੀਆ 'ਚ ਕੋਈ ਹੈ ਨਹੀਂ ਗਾ। ਜੇ ਖੁਸ਼ ਹੋ ਤਾਂ ਫਿਰ ਕਿਸੇ ਨਸ਼ੇ ਦੀ ਲੋੜ।
ਸ਼ਾਇਦ ਮੈਂ ਦਰਸ਼ਕਾਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਜੇ ਨਸ਼ੇ ਦੇ ਵਿੱਚ ਆਪਾਂ ਖੁੱਭ ਕੇ ਇੰਨੀ ਗੱਲਬਾਤ ਕਰ ਰਹੇ ਹਾਂ, ਉਹਦਾ ਰੀਜ਼ਨ ਕੀ ਆ ਕਿ ਬਹੁਤ ਸਾਰੇ ਨੌਜਵਾਨ ਸਨ ਜਿਨ੍ਹਾਂ ਨੂੰ ਕੁਝ ਅੰਮ੍ਰਿਤਸਰ ਦਾ ਜਦੋਂ ਆਪਾਂ ਮੈਂਟਲ ਹਸਪੀਟਲ ਕਹਿ ਦਿੰਦੇ ਹਾਂ ਤੇ ਇੱਕਦਮ ਦਿਮਾਗ ਦੇ ਵਿੱਚ ਆਉਂਦਾ ਕਿ ਸਾਡਾ ਬੱਚਾ ਪਾਗਲ ਹੋ ਗਿਆ, ਆਪਾਂ ਲੈ ਜਾਈਏ। ਉੱਥੇ ਮਨੋਵਿਗਿਆਨਕ ਡਾਕਟਰ, ਮਾਹਰ ਡਾਕਟਰ ਨੇ ਸਰਕਾਰ ਵੱਲੋਂ ਪ੍ਰੋਵਾਈਡ ਕਰਵਾਏ ਗਏ ਨੇ, ਲੇਕਿਨ ਆਪਾਂ ਉਹਦਾ ਫਾਇਦਾ ਹੀ ਨਹੀਂ ਲੈ ਪਾਉਂਦੇ। ਤੇ ਉਹਦੇ ਵਿੱਚ ਮੈਂ ਵੇਖਿਆ ਕਿ ਉਹ ਕਾਉਂਸਲਿੰਗ ਸਭ ਤੋਂ ਪਹਿਲਾਂ ਜਿਹੜੀ ਆ ਉਹ ਮਾਂ-ਬਾਪ ਨਾਲ ਕਰਦੇ ਆ। ਤਾਂ ਹੀ ਅਮਰਤ ਜੀ ਨਾਲ ਮੇਰਾ ਗੱਲ ਕਰਨ ਦਾ ਜਿਹੜਾ ਵਾ ਇੱਕ ਬਹੁਤ ਬਰੀਕੀ ਨਾਲ ਇਹ ਤਤਪਰ ਸੀ। ਤੇ ਆਪਾਂ ਇਲਾਜ ਕਰਾਉਣ ਦੀ ਬਜਾਏ ਜਿਹੜੀ ਆ ਉਹ ਲੈ ਜਾਂਦੇ ਆ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਜਾਂ ਹੋਰ ਤਰ੍ਹਾਂ ਤਰ੍ਹਾਂ ਦੇ ਤਰੀਕੇ ਨਾਲ, ਜਿਹੜਾ ਇਹਨਾਂ ਨੇ ਬੜਾ ਐਕਸਪਲੇਨ ਐਕਸਪਲੇਨ ਕੀਤਾ। ਸੋ ਆਪਾਂ ਹੁਣ ਇਸ ਤੇ ਅੱਗੇ ਜਿਹੜਾ ਪੂਰੀ ਰੂਪਰੇਖਾ ਵਾ ਇਸ ਤੁਹਾਡੇ ਜਿਹੜਾ ਮਿਸ਼ਨ ਚਲਾ ਰਹੇ ਹੋ, ਉਹਦੀ ਕਿਸ ਤਰੀਕੇ ਨਾਲ ਤਿਆਰ ਕਰੋਗੇ? ਸੋ ਆਪਾਂ ਹੁਣ ਇਸ ਤੇ ਅੱਗੇ ਜਿਹੜਾ ਪੂਰੀ ਰੂਪਰੇਖਾ ਵਾ ਇਸ ਤੁਹਾਡੇ ਜਿਹੜਾ ਮਿਸ਼ਨ ਚਲਾ ਰਹੇ ਹੋ, ਉਹਦੀ ਕਿਸ ਤਰੀਕੇ ਨਾਲ ਤਿਆਰ ਕਰੋਗੇ?
ਦੇਖੋ, ਇਹ ਹਜੇ ਵਰਕਿੰਗ ਸਟੇਜ ਦੇ ਵਿੱਚ ਹੈ, ਇਨੀਸ਼ੀਅਲ ਸਟੇਜ ਦੇ ਵਿੱਚ ਹੈ। ਇਨੀਸ਼ੀਅਲ ਫੇਜ਼ ਦੇ ਵਿੱਚ ਇੱਕ ਤਾਂ ਮੇਰੇ ਨਾਲ ਮਨੋਰੋਗੀ ਨੇ, ਸਾਈਕੋਲੋਜਿਸਟ, ਸਾਈਕੈਟਰਿਸਟ, ਬਹੁਤ ਸਾਰੇ ਡਾਕਟਰਸ, ਹੋਰ ਵੀ ਡਾਕਟਰਸ ਜੁੜ ਗਏ ਨੇ, ਬਹੁਤ ਸਾਰੇ ਆਮ ਲੋਕਾਂ ਨੇ ਵੋਲੰਟੀਅਰ ਕੀਤਾ ਵੀ ਉਹ ਕੰਮ ਕਰਨਗੇ। ਪਿੰਡਾਂ ਦੇ ਵਿੱਚ ਜਾ ਕੇ, ਪਿੰਡਾਂ ਦੇ ਵਿੱਚ ਲੋਕਾਂ ਨੂੰ ਮੋਟੀਵੇਟ ਕਰਕੇ, ਪਹਿਲਾ ਮੇਰਾ ਫੇਸ ਹੈ ਵੀ ਤੇਰ੍ਹਾਂ ਸੌ ਪਿੰਡਾਂ ਪਿੰਡ 'ਚ ਮੈਂ ਖੁਦ ਜਾ ਕੇ ਕਵਰ ਕਰੀਏ, ਇਹਦੇ 'ਤੇ ਡਿਸਕਸ ਕਰੀਏ, ਇਹਦਾ ਸਮਾਧਾਨ ਲੱਭੀਏ, ਕਿਉਂਕਿ ਇਹੋ ਜਿਹੀ ਪ੍ਰੋਬਲਮ ਹੈ ਜਿਹਦਾ ਇੱਕ ਸਮਾਧਾਨ ਨਹੀਂ ਹੋ ਸਕਦਾ। ਹੋ ਸਕਦਾ ਹਰ ਪਿੰਡ ਦੇ ਵਿੱਚ ਸਮਾਧਾਨ ਅੱਡ ਤਰੀਕੇ ਦਾ ਨਿਕਲੂਗਾ। ਜਿੰਨੇ ਅੱਡ ਵੱਖ-ਵੱਖ ਤਰੀਕੇ ਦੇ ਲੋਕ ਹੋਣਗੇ, ਉਨੀਆਂ ਹੀ ਵੱਖ-ਵੱਖ ਤਰੀਕੇ ਦੀਆਂ ਗੱਲਾਂ ਆਉਣਗੀਆਂ, ਆਈਡੀਆਜ਼ ਆਉਣਗੇ, ਤੇ ਹਰ ਬੰਦਾ ਆਪਦਾ ਆਪਦਾ ਅਲੱਗ-ਅਲੱਗ ਆਈਡੀਆਜ਼ ਨੂੰ ਇੰਪਲੀਮੈਂਟ ਕਰੂਗਾ, ਔਰ ਉਹ ਤਾਂ ਹੀ ਹੋ ਪਾਊਗਾ ਜਦੋਂ ਜਾਵਾਂਗੇ, ਮਿਲਾਂਗੇ। ਦੂਜੀ ਗੱਲ ਹੈ, ਜਿਵੇਂ ਅੱਜ ਆਪਾਂ ਇੰਟਰਵਿਊ ਕਰ ਰਹੇ ਹਾਂ ਸਾਈਕੋਲੋਜਿਸਟ ਨਾਲ, ਸਾਈਕੈਟਰਿਸਟ ਨਾਲ, ਮੇਰਾ ਆਪਦਾ ਜਿਹੜਾ ਸੋਸ਼ਲ ਮੀਡੀਆ ਦਾ ਸਿਸਟਮ ਹੈ ਜਾਂ ਮੇਰਾ ਜੋ ਮੈਂ ਨਸ਼ੇ ਦੇ ਖਿਲਾਫ ਸਿਰਫ ਮੇਰਾ ਚੈਨਲ ਜਿਹੜਾ ਹੈਗਾ, ਉਹਦੇ 'ਤੇ ਜੇ ਕੋਈ ਬਾਈਟ ਜਾਂ ਇੰਟਰਵਿਊ ਪਏਗੀ ਵਸਦਾ ਰਹੇ ਪੰਜਾਬ, ਉਹ ਸਿਰਫ ਨਸ਼ੇ 'ਤੇ ਹੀ ਪਏਗੀ। ਸਿਰਫ ਉਹ ਉਹ ਬੋਲੇਗਾ। ਜੇ ਚਾਰ ਦਿਨਾਂ ਬਾਅਦ ਕੋਈ ਬਾਈਟ ਹੈ ਜਾਂ ਗੱਲ ਹੈ ਤਾਂ ਸਿਰਫ ਨਸ਼ੇ 'ਤੇ ਹੀ ਗੱਲ ਹੋਏਗੀ, ਉਹਦਾ ਉਸ ਤੋਂ ਇਲਾਵਾ ਉਹਦਾ ਕੋਈ ਪਰਪਸ ਹੀ ਨਹੀਂ ਹੈ। ਜਾਂ ਕੋਈ ਡਾਕਟਰਾਂ ਨਾਲ ਜਾਂ ਜਿਹੜੇ ਨਸ਼ੇ ਨੂੰ ਛੱਡਣਗੇ ਮੁੰਡੇ, ਉਹਨਾਂ ਨੇ ਕਿਵੇਂ ਛੱਡ ਸਕੇ, ਉਹਨਾਂ ਨਾਲ ਗੱਲਬਾਤ, ਉਹ ਸਾਰੀ ਸਿਰਫ ਉਹਦੇ 'ਤੇ ਉਹੀ ਕਨਵਰਸੇਸ਼ਨਸ ਹੋਣੀਆਂ ਨੇ। ਤਾਂ ਜੋ ਕਿਉਂਕਿ ਮੈਨੂੰ ਲੋਕ, ਮੈਂ ਬਹੁਤ ਧੰਨਵਾਦੀ ਵੀ ਹਾਂ ਵੀ ਮੇਰੀਆਂ ਗੱਲਾਂ ਨੂੰ ਸੁਣਦੇ ਨੇ ਲੋਕ ਅਤੇ ਅਮਲ ਵੀ ਕਰਦੇ ਨੇ, ਤਾਂ ਜੋ ਜਿੰਨੇ, ਕਿਉਂਕਿ ਮੈਂ ਸਾਰੀ ਜਗ੍ਹਾ 'ਤੇ ਨਹੀਂ ਜਾ ਸਕੂੰਗੀ, ਤੇਰ੍ਹਾਂ ਹਜ਼ਾਰ ਪਿੰਡ ਹੈ, ਪੰਜਾਬ ਐਡਾ ਵੱਡਾ ਹੈ, ਮੈਂ ਨਹੀਂ ਜਾ ਪਾਊਂਗੀ, ਅਤੇ ਪਰ ਮੇਰੀਆਂ ਗੱਲਾਂ ਜਾ ਸਕਦੀਆਂ ਨੇ। ਕੋਈ ਪਿੰਡ ਦਾ ਕੋਈ ਸੋਲਿਊਸ਼ਨ ਨਿਕਲਿਆ ਤੇ ਮੈਂ ਆਪਦੇ ਸੋਸ਼ਲ ਮੀਡੀਆ 'ਤੇ ਸਿਸਟਮ 'ਤੇ ਸ਼ੇਅਰ ਕਰੂੰਗੀ, ਜਿਹੜੇ ਪੰਜਾਬ ਦੇ ਕਿਸੇ ਹੋਰ ਪਿੰਡ ਨੂੰ, ਉਹਨਾਂ ਦੇ ਬਜ਼ੁਰਗਾਂ ਨੂੰ ਜਾਂ ਲੀਡਰਸ ਨੂੰ, ਪਿੰਡਾਂ ਦੇ ਹੈੱਡ ਨੂੰ ਉਹ ਚੀਜ਼ ਪਸੰਦ ਆਈ ਤੇ ਉਹ ਆਪਦੇ ਪਿੰਡ 'ਚ ਇੰਪਲੀਮੈਂਟ ਕਰਨਗੇ। ਉਹ ਪੁਰਾਣੀ ਕਹਾਵਤ ਹੈ ਨਾ, ਨੂੰਹੇ ਗੱਲ ਕਰ ਧੀਏ ਕੰਨ ਕਰ, ਤਾਂ ਉਸ ਕਿਸਮ ਦਾ ਕੰਮ ਕਰਨ ਦੇ ਇਰਾਦੇ ਆ।
ਹਾਂ, ਜਿਹੜੇ ਪਿੰਡ ਦੇ ਵਿੱਚ ਆਈਡੈਂਟੀਫਾਈ ਕਰਕੇ ਵੀ ਇੱਕ ਪਿੰਡ ਦੇ ਵਿੱਚ ਪੰਜਾਹ ਨਸ਼ੇੜੀ ਨੇ, ਸੌ ਨਸ਼ੇੜੀ ਨੇ, ਉਹਨਾਂ ਨੂੰ ਕਿਵੇਂ ਬਾਹਰ ਲੈ ਕੇ ਆਉਣਾ ਹੈ, ਕਿਵੇਂ ਉਹਨਾਂ ਦੀ ਸਾਈਕੋਲੋਜਿਸਟ ਨਾਲ ਔਨਲਾਈਨ ਕਾਉਂਸਲਿੰਗ ਕਰਾਉਣੀ ਹੈ, ਕਿਵੇਂ ਕਾਉਂਸਲਿੰਗਸ ਕਰਾਉਣੀਆਂ ਨੇ, ਕਿਹੜੀਆਂ ਮੈਡੀਸਿਨ ਸਬਸਟੀਟਿਊਟਸ ਦੇਣੇ ਨੇ, ਪਰਿਵਾਰ ਦਾ ਉਹਦੇ ਵਿੱਚ ਰੋਲ ਕੀ ਹੋਏਗਾ, ਪਿੰਡ ਦਾ ਰੋਲ ਕੀ ਹੋਏਗਾ, ਸਾਰਾ ਰੋਲ ਹੌਲੀ ਹੌਲੀ ਜਿਵੇਂ ਜਾਵਾਂਗੇ ਉਦੋਂ ਨਿਰਧਾਰਿਤ ਹੋਏਗਾ, ਕਿਉਂਕਿ ਇਹ ਇਹਦਾ ਕੋਈ ਇੱਕ ਸੋਲਿਊਸ਼ਨ ਹੋ ਹੀ ਨਹੀਂ ਸਕਦਾ ਹੈਗਾ। ਇਹਦਾ ਵੱਖ-ਵੱਖ ਸੋਲਿਊਸ਼ਨਸ ਹੋਣਗੇ, ਵੱਖ-ਵੱਖ ਆਈਡੀਆਜ਼ ਆਉਣਗੇ। ਸ਼ਾਇਦ ਇਹ ਐਵੋਲਿਊਸ਼ਨ ਜਿਹੜੀ ਹੈਗੀ ਆ ਹੁੰਦੀ ਹੋਈ ਰਹੇਗੀ ਜਦੋਂ ਤੱਕ ਕੰਮ ਹੋਏਗਾ।
ਜਿਸ ਤਰੀਕੇ ਦੇ ਨਾਲ ਤੁਸੀਂ ਐਡਵੋਕੇਟ ਵੀ ਹੋ, ਡਾਕਟਰ ਵਾਲਾ ਜਿਹੜਾ ਹੈਗਾ ਵਾ ਸੇਵਾ ਦਾ ਇੱਕ ਕਹਿ ਸਕਦੇ ਹਾਂ ਕਿ ਭਾਵਨਾ ਦੇ ਨਾਲ, ਜਾਂ ਤੁਸੀਂ ਹਸਪੀਟਲ ਚਲਾ ਸਕਦੇ ਹੋ, ਤੇ ਫਿਰ ਕੀ ਕਾਰਨ ਹੋਇਆ ਕਿ ਤੁਸੀਂ ਜਿਹੜੇ ਨਸ਼ਾ ਲੋਕ ਕਰਨ ਡਏ ਆ ਉਹਨਾਂ ਦੇ ਉੱਤੇ ਸਮਾਜ ਸੇਵੀ ਜਥੇਬੰਦੀ ਬਣਾ ਕੇ ਤੇ ਤੁਸੀਂ ਉੱਤੇ ਵਰਕ ਕਰਨਾ ਸ਼ੁਰੂ ਕਰਤਾ? ਕੀ ਤੁਹਾਡੀ ਨਿੱਜੀ ਜ਼ਿੰਦਗੀ ਨਾਲ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੈ?
ਮੇਰਾ ਛੋਟਾ ਭਰਾ ਸੀਗਾ ਗਿਆਰਾਂ ਸਾਲ ਪਹਿਲਾਂ, ਅੱਜ ਤੋਂ ਬਾਰਾਂ ਦਸ ਬਾਰਾਂ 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 ਨੂੰ ਮੇਰਾ ਛੋਟਾ ਭਰਾ ਨਸ਼ੇ ਕਰਕੇ ਇਸ ਦੁਨੀਆ ਤੋਂ ਚਲਿਆ ਗਿਆ। ਅਠਾਈ ਸਾਲ ਦਾ ਸੀ। ਮੇਰਾ ਉਹਦੇ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਅਤੇ ਜਦੋਂ ਮੇਰੇ ਵੀਰ ਦੀ ਅਰਥੀ ਜਾਂਦੀ ਸੀਗੀ ਉਦੋਂ ਮੈਂ ਉਹਨੂੰ ਵਾਅਦਾ ਕੀਤਾ ਸੀਗਾ ਵੀ ਮੈਂ ਨਸ਼ੇ 'ਤੇ ਕੰਮ ਕਰੂੰਗੀ। ਗਿਆਰਾਂ ਸਾਲ ਹੋ ਗਏ ਅਤੇ ਮੈਂ ਕੋਈ ਕੰਮ ਹੀ ਨਹੀਂ ਕੀਤਾ ਅਤੇ ਮੇਰੀ ਅੰਤਰ ਆਤਮਾ ਮੈਨੂੰ ਕਚੋੜਦੀ ਸੀਗੀ ਵੀ ਤੂੰ ਆਪਦੇ ਭਰਾ ਨੂੰ, ਜਾਂਦੇ ਭਰਾ ਨੂੰ ਵਾਅਦਾ ਕਰਕੇ ਅਤੇ ਤੂੰ ਕੰਮ ਹਜੇ ਤੱਕ ਕੀਤਾ ਹੀ ਨਹੀਂ। ਤੋ ਉਹ ਮੈਂ ਬਹੁਤ ਅੰਦਰੋਂ ਡਿਸਟਰਬਡ ਸੀਗੀ ਅਤੇ ਫਿਰ ਮੈਂ ਬਾਰਾਂ ਦਸੰਬਰ ਨੂੰ ਇਹ ਸਹੁੰ ਖਾਧੀ ਸੀ ਵੀ ਮੈਂ ਇੱਕ ਸਾਲ ਪੈਰਾਂ 'ਚ ਜੋੜੇ ਨਹੀਂ ਪਾਊਂਗੀ, ਜੁੱਤੇ ਨਹੀਂ ਪਾਊਂਗੀ ਅਤੇ ਮੈਂ ਨਸ਼ੇ ਲਈ ਕੰਮ ਕਰਨਾ। ਅਤੇ ਹੁਣ ਮੈਂ ਨਸ਼ੇ ਲਈ ਮੇਰਾ ਸਮਾਜਿਕ ਜੇ ਇੱਕ ਕੰਮ ਕੋਈ ਹੋਏਗਾ ਤਾਂ ਮੈਂ ਚਾਹੂੰਗੀ ਵੀ ਮੇਰਾ ਮੈਨੂੰ ਲੋਕ ਜਾਣਨ, ਤਾਂ ਮੈਂ ਸਿਰਫ ਨਸ਼ੇ 'ਤੇ ਹੀ ਆਪਦਾ ਟਾਈਮ ਜਿਹੜਾ ਅਗਲਾ ਸਮਾਂ ਹੈ ਉਹਨੂੰ ਸਮਰਪਿਤ ਕਰਨਾ ਚਾਹੁੰਦੀ ਹਾਂ। ਅਤੇ ਕਿਉਂਕਿ ਇਹ ਕੰਮ ਬਹੁਤ ਜ਼ਿਆਦਾ ਵੱਡਾ ਹੈ, ਮੇਰਾ ਟੀਚਾ ਮਾਰਕੀਟ ਖਤਮ ਕਰਨ ਦਾ ਹੈ। ਕੋਈ ਸਰਕਾਰਾਂ ਨਾਲ ਸਰਕਾਰਾਂ ਨੂੰ ਬਲੇਮ ਕਰਨ ਦਾ ਨਹੀਂ ਹੈ, ਕੋਈ ਪੁਲਿਸ ਪ੍ਰਸ਼ਾਸਨ ਨੂੰ, ਸਿਸਟਮ ਨੂੰ, ਕਿਉਂਕਿ ਉਹ ਆਪ ਵੀ ਪੀੜਿਤ ਨੇ। ਜਿਹੜਾ ਆਪ ਹੀ ਪੀੜਿਤ ਹੋਵੇ ਉਹਨਾਂ ਨੂੰ ਮੈਂ ਕੀ ਕਹਾਂ ਵੀ ਤੁਸੀਂ ਆ ਕੇ ਸਮਝਾਓ, ਠੀਕ ਹੈ, ਤੁਸੀਂ ਆ ਕੇ ਮਦਦ ਕਰੋ, ਕਿਉਂਕਿ ਇਹ ਨੈਕਸਸ ਵੱਡੇ ਨੇ। ਨਾ ਮੈਨੂੰ ਸਪਲਾਇਰ ਤੋਂ ਕੋਈ ਮਤਲਬ ਹੈ, ਮੈਂ ਤਾਂ ਖਰੀਦਦਾਰ ਨੇ ਜਿਹੜੇ ਜਿਹੜੇ ਨਵੇਂ ਮੁੰਡੇ ਜਵਾਕ ਬਾਰਾਂ ਤੇਰਾਂ ਚੌਦਾਂ ਸਾਲ ਦੇ ਨਸ਼ੇ ਵੱਲ ਆਉਣ, ਉਹਨਾਂ ਨੂੰ ਰੋਕਣਾ ਅਤੇ ਜਿਹੜੇ ਆਲਰੇਡੀ ਹੈਗੇ ਨੇ ਉਹਨਾਂ ਨੂੰ ਬਾਹਰ ਕਿਵੇਂ ਕੱਢਣਾ। ਤਾਂ ਵੱਡਾ ਜਿਹੜਾ ਮਾਰਕੀਟ ਹੈ, ਮਾਰਕੀਟ ਖਤਮ ਕਰਨ ਦਾ ਇਰਾਦਾ ਰੱਖਦੀ ਹਾਂ।
ਔਰ ਪਰਮਾਤਮਾ ਅੱਗੇ ਅਰਦਾਸ ਕਰੂੰਗੀ ਵੀ ਮੈਨੂੰ ਇੰਨੀ ਸ਼ਕਤੀ ਦੇਈ ਜਾਵੇ ਵੀ ਜਿੰਨੀਆਂ ਮਰਜ਼ੀ ਮੈਨੂੰ ਔਕੜਾਂ ਆਈ ਜਾਣ ਅਤੇ ਜਿੰਨੀ ਮਰਜ਼ੀ ਸਕਾਰਾਤਮਕ ਸੋਚ ਵਾਲੇ ਲੋਕ ਮਿਲਣ, ਨਕਾਰਾਤਮਕ ਵਾਲੇ, ਪਰ ਮੇਰਾ ਜਜ਼ਬਾ ਅਤੇ ਮੇਰਾ ਹੌਸਲਾ ਕਦੇ ਡਿੱਗੇ ਨਾ ਅਤੇ ਮੈਂ ਕਦੇ ਹਤਾਸ਼ ਨਾ ਹੋਵਾਂ ਅਤੇ ਇਹ ਜੰਗ ਲੜੀ ਚੱਲਾਂ ਜਦੋਂ ਤੱਕ ਜਿਉਂਦੀ ਰਵਾਂ।
ਮੈਂ ਥੋੜ੍ਹਾ ਜਿਹਾ ਨਿੱਜੀ ਜ਼ਿੰਦਗੀ ਤੇ ਤੁਹਾਡੇ ਸਵਾਲ ਕਰਨਾ ਚਾਹੁੰਦਾ ਕਿ ਤੁਸੀਂ, ਮੈਨੂੰ ਨਹੀਂ ਪਤਾ ਮੈਰਿਡ ਹੋ ਜਾਂ ਅਨਮੈਰਿਡ ਹੋ, ਲੇਕਿਨ ਪਰਿਵਾਰ ਨੂੰ ਟਾਈਮ ਵੀ ਦੇਣਾ ਤੇ ਸਮਾਜ ਸੇਵਾ ਵੀ ਕਰਨੀ, ਥੋੜ੍ਹਾ ਸਾਡੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸੋ ਕਿ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਆ।
ਮੇਰੇ ਪਰਿਵਾਰ ਦੇ ਵਿੱਚ ਮੈਂ ਜੁਆਇੰਟ ਫੈਮਿਲੀ 'ਚ ਰਹਿੰਦੀ ਹਾਂ। ਮੇਰੇ ਸੱਸ ਸਹੁਰਾ, ਮੇਰੇ ਜੇਠ ਜਠਾਣੀ, ਬੱਚੇ ਸਾਰੇ, ਮੇਰੇ ਹਸਬੈਂਡ, ਅਸੀਂ ਸਾਰੇ ਇਕੱਠੇ ਰਹਿੰਦੇ ਹਾਂ। ਤਾਂ ਹੀ ਮੈਂ ਕਹਿ ਰਹੀ ਸੀਗੀ ਨਾ, ਇੱਕ ਜੁਆਇੰਟ ਫੈਮਿਲੀ ਦਾ ਬਹੁਤ ਵੱਡਾ ਸਹਾਰਾ ਹੁੰਦਾ। ਆਪਾਂ ਨੂੰ ਲੱਗਦਾ ਵੀ ਕੋਈ ਟੋਕ ਦੂ, ਰੋਕ ਦੂ, ਆਪਣੇ ਹੀ ਮਾਂ ਪਿਓ ਨੇ, ਜੇ ਟੋਕ ਰੋਕ ਵੀ ਦੇਣਗੇ ਆਪਾਂ ਨੂੰ ਕੋਈ ਚੰਗੀ ਸਿੱਖਿਆ ਹੀ ਦੇਣਗੇ। ਅਤੇ ਬੱਚੇ ਮੇਰੇ, ਮੇਰੀਆਂ ਤਿੰਨ ਬੇਟੀਆਂ ਨੇ। ਛੋਟੀ ਬੇਟੀ ਸੱਤ ਸਾਲ ਦੀ ਆ, ਵੱਡੀ ਸੋਲਾਂ ਸਾਲ ਦੀ ਆ, ਇੱਕ ਗਿਆਰਾਂ ਸਾਲ ਦੀ ਮੇਰੀ ਬੇਟੀ ਆ। ਅਤੇ ਜੁਆਇੰਟ ਪਰਿਵਾਰ ਦੇ ਵਿੱਚ ਰਹਿੰਦੇ ਹਾਂ। ਹਾਂ, ਹੁਣ ਕੁਛ ਕੁ ਸਮੇਂ ਤੋਂ ਮੈਂ ਥੋੜ੍ਹੀ ਜਿਹੀ ਜ਼ਿਆਦਾ ਰੁੱਝ ਗਈ ਹਾਂ, ਕਿਉਂਕਿ ਬਹੁਤ ਸਾਰੇ ਸਿਆ ਮਤਲਬ ਬਹੁਤ ਸਾਰੇ ਕੰਮ ਨੇ ਮੇਰੇ ਸੋਸ਼ਲ ਵਰਕ ਦੇ ਨਾਲ, ਤਾਂ ਸਮਾਂ ਘੱਟ ਜਾਂਦਾ ਹੈ। ਬੱਚੇ ਕਈ ਵਾਰ ਕੰਪਲੇਨ ਵੀ ਕਰਦੇ ਨੇ, ਪਰ ਮੇਰੀਆਂ ਬੇਟੀਆਂ ਆਪਦੇ ਦਾਦਾ ਦਾਦੀ ਨਾਲ, ਫਾਦਰ ਨਾਲ ਜ਼ਿਆਦਾ ਜੁੜੀਆਂ ਹੋਣ ਕਰਕੇ ਮੈਨੂੰ ਥੋੜ੍ਹਾ ਜਿਹਾ ਰਿਲੀਫ ਮਿਲ ਜਾਂਦਾ। ਹਾਂ, ਪਰ ਐਜ਼ ਆ ਮਾਂ ਕਹਾਂ, ਕਿਤੇ ਨਾ ਕਿਤੇ ਟਾਈਮ ਦੀ ਕਮੀ ਪੈ ਜਾਂਦੀ ਆ।
ਸੋ ਕਾਫੀ ਟਾਈਮ ਹੋ ਗਿਆ ਵਾ ਇੰਟਰਵਿਊ ਨੂੰ, ਤੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੋਈ ਆਖਰੀ ਛੋਟਾ ਜਿਹਾ ਮੈਸੇਜ ਕੋਈ ਦੇਣਾ ਚਾਹੋ?
ਮੇਰਾ ਤਾਂ ਪੰਜਾਬ ਦੇ ਪੰਜਾਬੀਆਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ ਸੁਨੇਹਾ ਹੈ ਵੀ ਪਿਆਰ ਤੋਂ ਵੱਡੀ ਜਿਹੜੀ ਹੈਗੀ ਹੈ ਤਾਕਤ ਨਹੀਂ ਹੈ, ਅਤੇ ਦੂਜਿਆਂ ਦੇ ਵਿੱਚ ਨਾਲ ਈਰਸ਼ਾ ਕਰਕੇ ਚੀਜ਼ਾਂ ਦੇ ਮਗਰ ਨਾ ਭੱਜੋ। ਤੁਹਾਡੇ ਜਵਾਕ ਤੁਹਾਡਾ ਐਸੈਟ ਨੇ, ਅਤੇ ਆਪਦੇ ਪਰਿਵਾਰ ਦੇ ਵਿੱਚ ਆਪਸੀ ਸਾਂਝ ਪਿਆਰ ਬਣਾਓ ਅਤੇ ਜਵਾਕਾਂ ਨੂੰ ਜੁੜਨ ਦਿਓ। ਜੇ ਤੋ ਕੋਈ ਤੁਹਾਡੇ ਜਵਾਕ ਦਾ ਲਾਂਭਾ ਲੈ ਕੇ ਆਉਂਦਾ ਤਾਂ ਉਹਦੇ ਮਗਰ ਨਾ ਪਓ ਅਤੇ ਦੇਖੋ ਵੀ ਜਵਾਕ ਨੂੰ ਤੁਹਾਡੇ ਨੂੰ ਵਾਕਈ ਦੇ ਵਿੱਚ ਕੀ ਪ੍ਰੋਬਲਮ ਹੈ, ਅਤੇ ਆਪਦੇ ਜਵਾਕ ਨੂੰ ਡਾਂਟ ਵੀ ਸਕਦੇ ਹੋ ਅਤੇ ਜਵਾਕ 'ਤੇ ਆਪਦੇ 'ਤੇ ਨਿਗਾਹ ਰੱਖੋ, ਕਿਉਂਕਿ ਤੁਹਾਡੇ ਜਵਾਕ ਨੂੰ ਸੰਭਾਲਣ ਦੀ ਰਿਸਪੋਂਸੀਬਿਲਿਟੀ ਤੁਹਾਡੀ ਹੈ ਅਤੇ ਦਾਦਾ ਦਾਦੀ ਦੀ ਸਭ ਤੋਂ ਜ਼ਿਆਦਾ ਆ, ਕਿਉਂਕਿ ਜਦੋਂ ਦਾਦੇ ਦਾਦੀ ਜਜ਼ਬੇ ਭਰਦੇ ਨੇ ਨਾ ਜਵਾਕਾਂ 'ਚ, ਮੇਰਾ ਸ਼ੇਰ ਪੁੱਤ, ਮੇਰੀ ਰਾਣੀ ਧੀ, ਮੇਰੀ ਬੱਬਰ ਸ਼ੇਰ, ਤਾਂ ਉਹ ਜਿਹੜੀਆਂ ਕਹਾਣੀਆਂ ਬਜ਼ੁਰਗਾਂ ਤੋਂ ਜਵਾਕਾਂ ਨੂੰ ਜਾਂਦੀਆਂ ਨੇ ਨਾ, ਉਹ ਮੋਰਲੀ ਜਿਹੜਾ ਹੈਗਾ ਇਖਲਾਕੀ ਤੌਰ 'ਤੇ ਜਵਾਕਾਂ ਨੂੰ ਬਹੁਤ ਤਕੜਾ ਕਰਦੀਆਂ ਨੇ। ਕਿਉਂਕਿ ਮੇਰੇ ਮੇਰੇ ਦਾਦੇ ਦਾਦੀਆਂ ਨੇ ਮੈਨੂੰ ਇਹੋ ਜਿਹੀਆਂ ਹੀ ਕਹਾਣੀਆਂ ਸੁਣਾ ਕੇ ਕੋਈ ਬੁਝਾਰਤਾਂ ਪਾ ਕੇ ਵੱਡਾ ਕੀਤਾ। ਅਤੇ ਇਹਦੇ ਵਿੱਚ ਮੇਰੀ ਸ਼ਖਸੀਅਤ ਦੇ ਵਿੱਚ ਮੇਰੇ ਦਾਦਾ ਦਾਦੀ, ਨਾਨਾ ਨਾਨੀ, ਸਾਰੇ ਪਰਿਵਾਰ ਦਾ, ਮਾਂ ਪਿਓ ਦਾ ਬਹੁਤ ਵੱਡਾ ਯੋਗਦਾਨ ਹੈ ਅਤੇ ਸਭ ਤੋਂ ਵੱਡਾ ਯੋਗਦਾਨ ਤੁਹਾਡਾ ਹੈ। ਅਤੇ ਆਪਦਾ ਯੋਗਦਾਨ ਚੰਗੀ ਤਰ੍ਹਾਂ ਨਿਭਾਓ ਤਾਂ ਨਸ਼ਾ ਚੀਜ਼ਾਂ ਆਪੇ ਮੁੱਕ ਜਾਣਗੀਆਂ।
ਸੋ ਜਿਹੜੇ ਨਸ਼ਾ ਕਰ ਰਹੇ ਨੇ, ਉਹਨਾਂ ਦੇ ਮਾਂ-ਬਾਪ ਜੀ ਤੁਹਾਡੇ ਨਾਲ ਸੰਪਰਕ ਕਰਨਾ ਚਾਹਣ ਤੇ ਕੀ ਤੁਸੀਂ ਕਿਸ ਤਰੀਕੇ ਦੇ ਨਾਲ ਉਹ ਤੁਹਾਡੇ ਨਾਲ ਸੰਪਰਕ ਕਰ ਸਕਦੇ? ਜੇ ਹੋ ਸਕਦਾ ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਫੋਨ ਨੰਬਰ ਜਾਂ ਐਡਰੈਸ ਜ਼ਰੂਰ ਦਿਓ।
ਔਰ ਮੇਰਾ ਫੋਨ ਨੰਬਰ ਹੈਗਾ double nine double eight one eight two zero two four. ਇਹ ਫੋਨ ਨੰਬਰ ਇਹ ਮੇਰੇ ਵਰਕ ਪਲੇਸ ਦਾ ਨੰਬਰ ਹੈ। ਉੱਥੇ ਕੰਟੈਕਟ ਕਰਕੇ ਆਪਦਾ ਨਾਂ ਅਤੇ ਉਹ ਦੱਸ ਕੇ ਤੁਸੀਂ ਛੱਡ ਦਿਓ, ਮੈਂ ਆਪੇ ਤੁਹਾਨੂੰ ਕੰਟੈਕਟ ਕਰ ਲੂੰਗੀ। ਅਤੇ ਮੈਨੂੰ ਆਲਰੇਡੀ ਮੇਰਾ ਆਪਦਾ ਨੰਬਰ ਵੀ ਸੋਸ਼ਲ ਮੀਡੀਆ 'ਤੇ ਹੈਗਾ ਅਤੇ ਬਹੁਤ ਲੋਕਾਂ ਨੇ ਮੈਨੂੰ ਆਪ ਮੇਰੇ ਫੇਸਬੁੱਕ ਰਾਹੀਂ, ਅੰਮ੍ਰਿਤ ਗਿੱਲ ਮੇਰੇ ਪੇਜ ਰਾਹੀਂ ਕੰਟੈਕਟ ਕੀਤਾ, ਆਪਦੇ ਨੰਬਰ ਵੀ ਦਿੱਤੇ ਅਤੇ ਮੈਂ ਸਾਰਿਆਂ ਨੂੰ ਤਕਰੀਬਨ ਜਿਹੜਾ ਹੈਗਾ ਵੀਹ ਪੰਜਾਹ ਜਣਿਆਂ ਦਾ ਡਿਟੇਲਸ ਆਈਆਂ ਅਤੇ ਮੈਂ ਆਪ ਹੀ ਸਾਰਿਆਂ ਨੂੰ ਫੋਨ ਕਰ ਲਿਆ ਸੀਗਾ।
ਸੋ ਦਰਸ਼ਕਾਂ ਨੂੰ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਦੇਖਿਆ, ਉਹਨਾਂ ਨੂੰ ਅਸੀਂ ਕਦੀ ਵੀ ਨਹੀਂ ਕਹਿੰਦੇ ਕਿ ਸਾਡੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਪਰ ਮੈਂ ਇਹ ਜ਼ਰੂਰ ਕਹਾਂਗਾ ਕਿ ਆਪਣੇ ਪੁੱਤਰ, ਧੀ ਜਾਂ ਕਿਸੇ ਨੂੰ ਲਾਗੇ ਗੁਆਂਢੀ ਨੂੰ ਬਚਾਉਣਾ ਤੇ ਇਸ ਸਾਡੇ ਮੈਸੇਜ ਨੂੰ ਉੱਥੋਂ ਤੱਕ ਪਹੁੰਚਾਉਣ ਵਾਸਤੇ ਲਾਈਕ ਤੇ ਸ਼ੇਅਰ ਜ਼ਰੂਰ ਕਰੋ। Dainik Savera ਲਈ ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਕੁਮਾਰ।